ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ Mullanpur ਪਹੁੰਚੇ ਹੋਏ ਹਾਂ ਬਾਈ ਬੱਕਰੀਆਂ ਦੀ ਮੰਡੀ ਤੇ। ਤਾਂ ਤੁਹਾਨੂੰ ਪਤਾ ਵੀ ਸਵੇਰੇ ਅੱਜ ਧੁੱਪ ਵਧੀਆ ਸੀ, ਪਰ ਬਾਅਦ ਚੋਂ ਰੱਬ ਨੇ ਬੱਦਲ ਜੇ ਕਰ ਲਏ ਸੀ। ਪਰ ਮੰਡੀ ਦੇਖ ਸਕਦੇ ਹੋ ਬਾਈ ਤੁਸੀਂ ਚਾਰ ਸਪੇਰੇ ਵੀ ਪੂਰੀ ਫੁੱਲ ਭਰੀ ਆ, ਜਿੱਥੇ ਤੱਕ ਨਿਗਾਹ ਜਾਂਦੀ ਆ ਵੀ ਮੰਡੀ 'ਚ ਗਾਹਕ ਤੇ ਵਪਾਰੀ ਸਾਰੇ ਪੂਰੇ ਵਧੀਆ ਪਹੁੰਚੇ ਨੇ ਤੇ ਉਧਰ ਲੰਗਰ ਵੀ ਚੱਲੀ ਜਾਂਦਾ। ਤੇ ਬਾਬਾ ਜੀ ਨਾਲ ਕਰਾਂਗੇ ਗੱਲਾਂ ਬਾਤਾਂ ਮੰਡੀ ਬਾਰੇ ਤੇ ਇਹਨਾਂ ਨੇ ਟ੍ਰੇਨਿੰਗ ਕੈਂਪ ਵੀ ਰੱਖਿਆ, ਉਹਦੇ ਬਾਰੇ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ Valaiti TV ਦੇਖਣ ਵਾਲੇ ਸਾਰੇ ਵੀਰਾਂ ਦਾ ਤੇ ਚੈਨਲ ਵਾਲੇ ਵੀਰ ਦਾ ਵੀ ਧੰਨਵਾਦ। ਜਿੰਨੇ ਵੀ ਵੀਰ ਦੇਖਦੇ ਨੇ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਪਹੁੰਚਿਆ ਕਰੋ। ਇਹ ਮੰਡੀ ਹਰ ਸ਼ਨੀਵਾਰ ਨੂੰ ਪੱਕੀ ਲੱਗਦੀ ਆ। ਮੀਂਹ ਦੇ ਵੇ ਹੋਣ ਦੇ ਬਾਵਜੂਦ ਵੀ ਇਹ ਮੰਡੀ ਦੇ ਵਿੱਚ ਅੱਜ ਖੜਨ ਨੂੰ ਜਗ੍ਹਾ ਨਹੀਂ ਹੈਗੀ।
ਹੂੰ
ਬਾਹਰੋਂ ਵਪਾਰੀਆਂ ਦੀ ਵੀ ਅੱਜ ਪੂਰੀ ਭਰਮਾਰ ਆ। ਹਿਮਾਚਲ ਦਾ ਵਪਾਰੀ ਬਹੁਤ ਆਇਆ ਹੋਇਆ ਵਾ, ਕਾਫੀ ਮਾਲ ਉਹ ਖਰੀਦ ਰਹੇ ਨੇ, ਨਾਲ ਦੀ ਨਾਲ ਖਰੀਦਦਾਰੀ ਚੱਲ ਰਹੀ ਆ। ਰਾਜਸਥਾਨ ਦੇ ਵੀਰ ਵੀ ਪਹੁੰਚੇ ਨੇ, ਯੂਪੀ ਤੋਂ ਵੀ, ਸਹਾਰਨਪੁਰ ਤੋਂ ਵੀਰ ਆਏ ਨੇ, ਉਹਨਾਂ ਦਾ ਧੰਨਵਾਦ ਕਰਦੇ ਆ। ਹੋਰ ਵੀ ਵੀਰਾਂ ਨੂੰ ਬੇਨਤੀ ਆ ਬਾਹਰਲੇ ਰਾਜਾਂ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਪਹੁੰਚਿਆ ਕਰੋ। ਪੰਜਾਬ ਵਾਲੇ ਵੀਰ ਵੀ ਵੱਧ ਤੋਂ ਵੱਧ ਮਾਲ ਹੋਰ ਲਿਆਇਆ ਕਰੋ ਤਾਂ ਕਿ ਵਧੀਆ ਵਿਕਰੀ ਹੁੰਦੀ ਆ, ਵਧੀਆ ਮਾਲ ਵਿਕਦਾ। ਦੂਸਰੀ ਬੇਨਤੀ ਹੈ ਕਿ ਗਿਆਰਾਂ ਤੇ ਬਾਰਾਂ ਤਰੀਕ ਨੂੰ ਵੀਰੇ ਇਸੇ ਮੰਡੀ ਬੰਨਿਓ ਇੱਕ ਟ੍ਰੇਨਿੰਗ ਕੈਂਪ ਰੱਖਿਆ ਗਿਆ ਬੱਕਰੀਆਂ ਦੇ ਪਾਲਣ ਸੰਬੰਧੀ।
ਠੀਕ ਹੈ।
ਜਿਨ੍ਹਾਂ ਨੇ ਵੀ ਵੀਰੇ ਉਹਦੀ ਲੈਣੀ ਆ, ਟ੍ਰੇਨਿੰਗ ਕਰਨੀ ਆ, ਉਹ ਸਾਡੇ ਨਾਲ ਸੰਪਰਕ ਕਰ ਲੈਣ, ਕਿਉਂਕਿ ਸੰਪਰਕ ਨੰਬਰ ਸਾਡੇ ਦਿੱਤੇ ਹੋਏ ਨੇ, ਫਿਰ ਵੀ ਸੁਣ ਲਓ, ਨੜਿਨਵੇਂ ਇੱਕ ਚੁਤਾਲੀ ਤਿਹੱਤਰ ਨੌ ਸੌ ਸੋਲਾਂ।
ਹੂੰ
ਗਿਆਰਾਂ ਤੇ ਬਾਰਾਂ ਤਰੀਕ ਨੂੰ ਦੋ ਦਿਨ ਦੀ ਟ੍ਰੇਨਿੰਗ ਕੈਂਪ ਹੋਊਗਾ, ਜਿਹਦੇ ਵਿੱਚ ਮਾਨਤਾ ਪ੍ਰਾਪਤ ਸਰਟੀਫਿਕੇਟ ਦਿੱਤਾ ਜਾਊਗਾ ਤੇ ਨਾਲ ਹੀ ਵੀਰੇ ਉਹਦੇ ਜਿਹੜੇ ਲੋਨ ਮਿਲਦੇ ਨੇ, ਲੋਨ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਜਾਊਗੀ, ਕਿਹੜੇ ਬੰਦੇ ਲੋਨ ਕਰਦੇ ਨੇ, ਕਿਸ ਤਰ੍ਹਾਂ ਲੋਨ ਮਿਲਣਾ ਵਾ, ਕਿੱਦਾਂ ਆਪਾਂ ਬੱਕਰੀਆਂ ਦੇ ਫਾਰਮ ਵਾਸਤੇ ਲੋਨ ਲੈਣਾ, ਕਿੱਦਾਂ ਸ਼ੈੱਡ ਪਾਉਣ ਵਾਸਤੇ ਲੈਣਾ, ਉਹ ਸਾਰਾ ਹੀ ਆਪ ਜੀ ਨੂੰ ਮੈਸੇਜ ਦਿੱਤਾ ਜਾਵੇਗਾ, ਸਮਝਾ ਦਿੱਤੇ ਜਾਣਗੇ।
ਹੂੰ
ਜ਼ਰੂਰ ਪਹੁੰਚੋ, ਗਿਆਰਾਂ ਤੇ ਬਾਰਾਂ ਤਰੀਕ ਨੂੰ ਇਹ ਕੈਂਪ ਲੱਗੂਗਾ। ਉਦੋਂ ਪਹਿਲਾਂ ਪਹਿਲਾਂ ਆਪਣਾ ਨਾਮ ਲਿਖਵਾਓ ਤੇ ਇਹਦੇ ਵਿੱਚ ਆਪਣਾ ਨਾਮ ਲਿਖਵਾ ਕੇ ਆਪਣੀ ਜਗ੍ਹਾ ਪੱਕੀ ਕਰੋ।
ਤੇ ਬਾਬਾ ਜੀ ਫੀਸ ਕਿੰਨੀ ਹੈ ਜੀ ਇਹਦੀ?
ਫੀਸ ਉਹਦੀ ਚਾਰ ਹਜ਼ਾਰ ਰੁਪਈਆ ਜੀ। ਤੇ ਆਮ ਤੁਸੀਂ ਦੇਖਦੇ ਹੋ ਵੀ ਆਮ ਕੈਂਪਾਂ ਦੇ ਉੱਪਰ ਉਹ ਸਾਡੇ ਭਰਾ ਹੀ ਨੇ, ਡਾਕਟਰ ਸਾਹਿਬਾਨ ਜਾਂ ਕੋਈ ਹੋਰ ਮੇਰੇ ਵੀਰ ਫਾਰਮ ਵਾਲੇ ਲਾਉਂਦੇ ਨੇ, ਉਹ ਆਪੋ ਆਪਣੀ ਸਮਝ ਦੇ ਨਾਲ ਫੀਸ ਰੱਖਦੇ ਆ, ਕੋਈ ਪੰਜ ਹਜ਼ਾਰ ਜਾਂ ਕੋਈ ਇੱਦਾਂ, ਤੇ ਪਰ ਆਪਣੀ ਆਪਣੀ ਸਮਝ ਦੇ ਨਾਲ ਆਪਾਂ ਚਾਰ ਹਜ਼ਾਰ ਰੁਪਏ ਫੀਸ ਰੱਖੀ ਆ।
ਠੀਕ ਹੈ। ਹੂੰ ਹੂੰ
ਕੋਈ ਇਹਦੇ ਵਿੱਚ ਬਚਾਉਣ ਵਾਲਾ ਨਹੀਂ, ਕਿਉਂਕਿ ਜਿਹੜਾ ਮਾਨਤਾ ਪ੍ਰਾਪਤ ਸਰਟੀਫਿਕੇਟ ਆ ਉਹਦੀ ਤਕਰੀਬਨ ਲਗਭਗ ਪੰਦਰਾਂ ਸੌ ਤਾਂ ਉਹਦੀ ਵੀ ਫੀਸ ਆ ਇਕੱਲੇ ਦੀ।
ਠੀਕ ਹੈ ਜੀ।
ਬਾਕੀ ਜੋ ਰੋਟੀ ਪਾਣੀ ਦਾ ਖਰਚਾ, ਰਿਹਾਇਸ਼ ਦਾ ਖਰਚਾ, ਜਾਂ ਸਾਡੇ ਬਾਹਰੋਂ ਵੀਰਾਂ ਨੇ ਆਉਣਾ, ਡਾਕਟਰ ਸਾਹਿਬਾਨਾਂ ਨੇ ਜਿਨ੍ਹਾਂ ਨੇ ਆਪਣੇ ਸੁਝਾਅ ਦੇਣੇ ਆ, ਉਹਨਾਂ ਨੂੰ ਵੀ ਖਰਚਾ ਪਾਣੀ, ਤੇਲ ਪਾਣੀ ਦੇ ਕੇ ਤੋਰਨਾ। ਇਸ ਲਈ ਵੀਰਾਂ ਨੂੰ ਬੇਨਤੀ ਹੈ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਓ।
ਠੀਕ ਹੈ ਜੀ, ਗਿਆਰਾਂ ਤੇ ਬਾਰਾਂ ਤਰੀਕ ਨੂੰ
ਗਿਆਰਾਂ ਤੇ ਬਾਰਾਂ ਤਰੀਕ ਦਿਨ ਐਤਵਾਰ ਤੇ ਸੋਮਵਾਰ।
ਇਹ ਕੈਂਪ ਮੰਡੀ 'ਚ ਹੀ ਹੋਊਗਾ ਜੀ?
ਹਾਂਜੀ, ਮੰਡੀ 'ਚ ਹੋ ਸਕਦਾ ਜਾਂ ਅਸੀਂ ਵੱਡੇ ਕਿਸੇ ਬਾਗਲੇ ਵਿੱਚ ਲਾਵਾਂਗੇ ਜੀ ਟੈਂਟ ਲਾ ਕੇ।
ਅੱਛਾ, ਠੀਕ ਹੈ ਜੀ।
ਹਾਂਜੀ, ਵਧੀਆ ਤਰੀਕੇ ਨਾਲ ਲੱਗੂਗਾ, ਬਹੁਤ ਸੋਹਣਾ ਪ੍ਰਬੰਧ ਹੋਊਗਾ ਬੈਠਣ ਖੜਨ ਦਾ, ਪੈਣ ਦਾ ਵੀ ਵਧੀਆ ਪ੍ਰਬੰਧ ਹੋਊਗਾ।
ਹੂੰ
ਇੱਕ ਰਾਤ ਬੰਦੇ ਜਿਹੜੇ ਵੀਰ ਆ ਪੜ੍ਹੇ ਲਿਖੇ, ਉਹਨਾਂ ਨੇ ਟ੍ਰੇਨਿੰਗ ਕਰਨੀ ਹੈ, ਇੱਕ ਰਾਤ ਤੋਂ ਰਹਿਣਗੇ, ਰੋਟੀ ਪਾਣੀ ਦਾ ਸਾਰਾ ਖਰਚਾ ਇੱਥੋਂ ਕੈਂਪ ਵੱਲੋਂ ਹੋਊਗਾ।
ਠੀਕ ਹੈ ਜੀ। ਹੂੰ ਠੀਕ ਆ। ਆ ਜਾਓ ਬਾਈ, ਹੁਣ ਮੰਡੀ ਦੇ ਵਿੱਚ ਆਪਾਂ ਬੱਕਰੀਆਂ ਦੇਖਦੇ ਹਾਂ। ਠੀਕ ਆ ਬਾਬਾ ਜੀ।
ਧੰਨਵਾਦ ਜੀ।
ਬਾਈ ਲਵੇ ਦੇਖਦੇ ਹਾਂ ਆਪਾਂ ਬੱਕਰੀਆਂ, ਭੂਰੇ ਰੰਗ ਦੀ ਤੇ ਇੱਕ ਕਾਲੇ ਰੰਗ ਦੀ ਬੱਕਰੀ ਆ। ਕੀ ਹਾਲ ਆ ਬਾਈ?
ਠੀਕ ਹੈ ਵੀਰੇ।
ਕਿਹੜਾ ਪਿੰਡ ਆ ਬਾਈ?
ਜੂੜ ਚੱਕ ਵੀਰੇ।
ਅੱਛਾ, ਤੇ ਕਿੰਨੇ ਕਿੰਨੇ ਮੁੱਲ ਦੀਆਂ ਬੱਕਰੀਆਂ ਲੈ ਕੇ ਆਏ ਬਾਈ ਅੱਜ?
ਮੁੱਲ ਹੈ ਹੀ ਬਈ ਪੱਚੀ ਪੱਚੀ ਹਜ਼ਾਰ ਦੇ।
ਪੱਚੀ ਪੱਚੀ ਹਜ਼ਾਰ ਦੀਆਂ। ਠੀਕ ਆ। ਕਿਵੇਂ ਬਾਈ ਘਰੇ ਰੱਖਦੇ ਹੋ ਬੱਕਰੀਆਂ?
ਹਾਂ, ਘਰੇ ਰੱਖ ਦੇ।
ਕਿੰਨੀਆਂ ਕੁ ਬੱਕਰੀਆਂ ਰੱਖਦੇ ਹੋ ਘਰੇ?
ਬੱਕਰੀਆਂ ਹੈਗੀਆਂ ਪੱਚੀ ਤੀਹ।
ਪੱਚੀ ਦੀ। ਠੀਕ ਆ। ਆਹ ਬੱਕਰੀ ਦਾ ਪੱਚੀ ਹਜ਼ਾਰ ਮੁੱਲ ਆ ਹੈ।
ਹਾਂ, ਪੱਚੀ ਇਹਦਾ ਵੀ।
ਇਹਦਾ ਵੀ?
ਸਾਰਿਆਂ ਦਾ ਪੱਚੀ ਪੱਚੀ ਹਜ਼ਾਰ ਕਰ।
ਨਹੀਂ, ਉਹ ਉਹ ਪੰਦਰਾਂ ਕੁ ਹਜ਼ਾਰ ਦੀ, ਉਹ ਫੰਡਰ ਆ, ਇਹ ਗੱਭਣਾ ਬੱਕਰੀਆਂ।
ਉਹ ਫੰਡਰਾ, ਇਹ ਗੱਬਣਾ ਨੇ। ਕਿੰਨਾ ਕਿੰਨਾ ਟਾਈਮ ਲੈਂਦੇ ਨੇ ਬਾਈ ਇਹ?
ਹਾਂ, ਇਹ ਹੋ ਗਈਆਂ ਬਾਈ ਸਾਢੇ ਕੁ ਤਿੰਨ ਤਿੰਨ ਮਹੀਨੇ ਦੀਆਂ ਗੱਭਣਾਂ।
ਅੱਛਾ, ਠੀਕ ਆ। ਰੰਗ ਤਿੰਨਾਂ ਦਾ ਪੂਰਾ ਹਨਾ।
ਹਾਂ, ਤਿੰਨਾਂ ਦਾ ਪੂਰਾ।
ਚੱਲ ਫਿਰ ਲੱਗਿਆ ਕੁਛ ਹੁਣ?
ਮੰਨੇ ਹੈ ਤਾਂ ਆਇਆ ਹੀ ਆ ਵੀਰੇ।
ਹਜੇ ਹੁਣ ਹੀ ਆ ਕੇ ਖੜਾ ਹੈ। ਆਇਆ ਮੰਡੀ ਉਹਨਾਂ ਉਹਨਾਂ?
ਹਾਂ ਜੀ, ਹਾਂ, ਉਹਨਾਂ ਰੱਖ ਮੰਡੀ।
ਠੀਕ ਆ। ਲਓ ਬਈ, ਇਹ ਬਾਈ ਲਵੇ ਪੱਚੀ ਪੱਚੀ ਹਜ਼ਾਰ ਦੀਆਂ ਬੱਕਰੀਆਂ ਨੇ, ਇੱਕ ਪੰਦਰਾਂ ਹਜ਼ਾਰ ਦੀ ਆ। ਹੈ ਤੇ ਊਂ ਕਿੰਨੇ ਕ ਮੁੱਲ ਦੀ ਬੱਕਰੀ ਬਈ ਖਰੀਦ ਵੇਚ ਦਿੰਦਾ ਤੂੰ?
ਬਸ ਲੈ ਲੂ ਕੇ ਯਾਰ ਗਾਹਾਂ ਬਸ ਕੱਢ ਦੇ, ਨਫੇ ਦੇ ਨਾਲ ਦੇ ਦੇ।
ਨਫੇ ਜੇ ਨਾਲ ਦੇ ਦੇਣਾ ਹੈ। ਠੀਕ ਆ, ਆ ਜਾਓ ਬਾਈ, ਹੋਰ ਬਾਈ ਲਵੇ ਚੱਲਦੇ ਆ। ਬਾਈ ਲਵੇ ਚਾਰ ਬੱਕਰੀਆਂ ਸੀ, ਹੋਰ ਲਵੇ ਦਿਖਾਉਂਦੇ ਆ ਤੁਹਾਨੂੰ ਹੁਣ ਬੱਕਰੀਆਂ। ਇੱਧਰ ਆਹ ਦੇਖੋ ਬਾਈ ਖਾਣ ਪੀਣ ਵਾਲਾ, ਤੇ ਇੱਧਰ ਆ ਦਰਤਾਂ ਵਾਲਾ ਤੇਲ ਆ, ਉਹ ਸਾਹਮਣੇ ਆਪਣਾ ਕਾਊਂਟਰ। ਤੇ ਆ ਮੁਰਗੇ ਮੁਰਗੇ ਵੀ ਲੈ ਕੇ ਆਉਂਦੇ ਹੁੰਦੇ ਆ ਬਾਈ, ਜੇ ਕਿਸੇ ਨੂੰ ਚਾਹੀਦੇ ਆ ਮੁਰਗੇ। ਅੱਜ ਮੁਰਗਿਆਂ ਵਾਲੇ ਆ, ਖੁਲਣੀ ਵਾਲੇ ਤੇ ਭੇਡਾਂ, ਬੱਕਰੀਆਂ, ਸਾਰਾ ਕੁਝ ਹੀ ਮਿਲਦਾ ਇੱਥੇ। ਆਹ ਦੇਖੋ, ਆਹ ਭੇਡਾਂ, ਬੱਕਰੀਆਂ ਤੁਹਾਨੂੰ ਐਂ ਦਿਖਾ ਦਿੰਦੇ ਆ ਬਾਈ। ਦੇਖੋ ਕੁਆਲਿਟੀ ਸਾਰੀ ਮੰਡੀ ਦੇ ਵਿੱਚ ਤੁਹਾਨੂੰ ਗੇੜਾ ਦਵਾਉਂਦੇ ਅੱਜ। ਆਹ ਦੇਖੋ ਇੱਧਰ ਖਾਣ ਪੀਣ ਵਾਲੇ ਕਬੂਤਰ, ਕੁੱਕੜ, ਮੁਰਗੇ, ਸਾਰਾ ਕੁਝ ਹੀ ਮਿਲਦਾ। ਵੱਡੀ ਵੱਡੀ ਹਾਈਟ ਦੀਆਂ ਬੱਕਰੀਆਂ ਵੀ ਆ, ਪੱਠਾਂ। ਇੱਕ ਦਾ ਸੌਦਾ ਦੇਖਦੇ ਆ ਬਾਈ ਸਿੱਧੀ ਚਾਚੇ ਦਾ। ਬੱਕਰੀ ਪਾਸ ਹੋ ਰਹੀ ਹੈ ਬੱਕਰੀ।
ਚਾਚਾ ਜੀ ਨਾ ਉਹ ਮਾਰਤਾ ਯਾਰ।
ਉਹ ਖੜ ਜਾ, ਭਾਅ ਨੂੰ ਦਿੰਦਾ ਨੂੰ
ਕਿਆ ਹੁਆ?
ਨਹੀਂ ਚਾਚਾ ਯਾਰ,
ਕੀ ਹੋ ਗਿਆ ਓਏ? ਤਾਰਕ।
ਬਾਜ ਮਾਰ ਲੈਂਦਾ ਆਪਣਾ ਉਹ ਚੀਪਾ ਤਾਂ।
ਥਣ ਮਾਰਿਆ ਪਿਆ ਹੋਵੇ, ਬੱਕਰਾ ਸੌਦਾ ਹੋ ਜੇ।
ਨਹੀਂ ਨਹੀਂ, ਉਹ ਮੈਂ ਤੈਨੂੰ ਕਹਿ ਦਿੰਦਾ ਚਾਚਾ ਯਾਰ।
ਹਾਂ,
ਹਾਂ, ਧਾਰ ਧਾਰਾਂ ਪਾਉਣ ਲੱਗ ਜਾਂਦੀ ਹੈ।
ਕੁਛ ਨਹੀਂ, ਐ ਨਹੀਂ ਕੁਛ ਹੁੰਦਾ, ਕੁਛ ਨਹੀਂ ਹੁੰਦਾ, ਐ ਨਹੀਂ ਕੁਛ ਹੁੰਦਾ। ਮਾਹੀ ਮਾਰੀ ਜਾਂਦਾ ਧਾਰਾਂ ਧੁਰਾਂ।
ਚੱਲ ਐਂ ਤਾਂ ਕੋਈ ਨਹੀਂ। ਆ ਵੇਖੀ ਅੱਠ ਦੰਦ ਦਾ। ਇਹ ਢਾਈ ਤਿੰਨ ਮਹੀਨੇ ਲਈ ਆ ਬਾਈ ਆਪਾਂ ਨੇ।
ਕੀ ਮੁੱਲ ਕੀ ਹੈ ਜੋੜੀ ਦਾ ਯਾਰ?
ਹੈਂ, ਇੱਕ ਉਹ ਬੱਚੇ ਵਾਲੀ ਉਹ ਕਰਨੀ ਦੋ ਕਾਲਾ ਚਿੱਟੀ
ਜੋੜੀ ਦਾ ਮੁੱਲ ਕੀ ਹੈ? ਉਹਦਾ ਰੱਖ ਬੱਚਿਆਂ ਦਾ ਰੱਖ, ਇਹਦੀ ਰੱਖ ਯਾਰ।
ਕੱਲੀ ਦਾ ਰੱਖ ਲਾ ਦੇ,
ਅੱਛਾ,
ਜੋੜੀ ਵੀ ਕਰ ਲੋ।
ਨਾ ਨਾ, ਜਾ ਜਦੋਂ ਇੱਕ ਕਹਿੰਦੇ ਨੇ ਬਾਈ,
ਇਹਦਾ ਚਾਲੀ ਹਜ਼ਾਰ ਰੁਪਏ। ਬੱਕਰੀ ਦਾ ਵੇਖ ਯਾਰ ਚਾਚਾ, ਤੁਸੀਂ ਦੱਸ ਦਿਓ, ਤੁਸੀਂ ਵੇਖ ਲਓ ਬੱਕਰੀ ਵੇਖ, ਪੱਠ ਤੋਰ ਫਿਰ ਕੇ ਵਿਖਾ ਦਈਏ।
ਮੈਂ ਸਾਈ ਜੀ ਕੱਢ ਕੇ ਫੜਾਓ ਬਾਈ ਯਾਰ, ਕਈ ਵੀ ਕੁੱਤਾ ਮਿਲਦਾ ਯਾਰ। ਮੰਗੀ ਜਾਂ ਤੇ ਫਿਰ ਚਾਲੀ ਆਪਾਂ ਨੂੰ ਜੇਲ੍ਹ ਚ ਪਾਤਾ।
ਬੱਕਰੀ ਦਾ ਵੇਖ ਬਾਈ ਯਾਰ, ਉਹ ਗੱਬਣ ਵੇਖ ਲਓ, ਉਹ ਕਰ ਲਓ ਲੈ ਫੜ ਕੇ ਜਿਹੜੀ
ਉਹ ਕੱਲੀ ਲੈ ਲਓ। ਮੈਂ ਇਹ ਵਰਗੀ ਬੱਕਰੀ ਐ, ਅਮਰੀਕਨ ਗਈ ਬਜਾ ਕੇ ਬੰਦ ਹੀ ਕਰੇ।
ਆ ਲਵੇ ਸੂਈ
ਹਾਂ,
ਇਹਦੇ ਰੰਗ ਜੇ ਕਿਵੇਂ ਲਾਏ ਨੇ?
ਹੈ ਵੀਰੇ, ਆ ਵੇਖ ਲਓ ਲਵੇ ਸੂਣ ਵਾਲੀ।
ਆਹ ਵੇਖ ਲਾ, ਲੈ ਚਾਚਾ, ਬੱਕਰੀ ਦਾ ਤੋਹਫਾ ਹੀ ਆ।
ਉਹ ਚਾਚਾ ਕੀ ਕਰੂਗਾ ਜਦੋਂ ਇਹ ਬਾਈ ਕਹਿਣਗੇ ਫੇਰ ਹੈ।
ਇਹਦਾ ਇਹਦਾ ਲੈਣ ਦੇਣ ਦੱਸਾਂ, ਤੀਹ ਹਜ਼ਾਰ ਦੀ ਲੈ ਜਾ ਯਾਰ। ਬੱਕਰੀਆਂ ਤੇ ਵੇਖੋ ਹੁਣ ਤਿਆਰ ਬੱਕਰੀਆਂ, ਆਪਾਂ ਤੁਹਾਡੇ ਨਾਲ ਰੇਟ ਨਹੀਂ ਕਰੀ। ਆਹ ਵੇਖ ਲਾ, ਆਹ ਬੱਕਰੀ ਵੀ ਤਿਆਰ ਆ।
ਆਇਆ ਫੜੋ ਬਲਦੀ ਆਇਆ। ਇੱਕ ਬਾਈ ਕਹਿੰਦੇ ਕਰ ਲੀਆਂ ਨੇ।
ਇਹਦਾ ਲਾਓ ਮੁੱਲ ਇਹਦਾ ਯਾਰ, ਮੁੱਲ ਤਾਂ ਲਵਾਏ ਲਾਏ ਨਹੀਂ ਪਤਾ ਲੱਗੂਗਾ।
ਆਇਆ ਆਇਆ।